Shri Guru Ravidas ਜੀ ਨੇ ਪੰਡਤ ਨੂੰ ਦਮੜੀ ਦੇਣੀ। 12 ਸਾਲ ਬਾਅਦ ਮੇਲਾ ਲੱਗਾ ਕੁੰਭ ਦਾ, 12 ਸਾਲ ਬਾਅਦ ਮੇਲਾ ਲੱਗਾ ਕੁੰਭ ਦਾ, ਚਾਰੇ ਪਾਸੇ ਸਨ ਖੁਸ਼ੀਆਂ ਛਾਈਆਂ। ਗੰਗਾ ਜਲ 'ਚ ਕਰਨ ਇਸ਼ਨਾਨ ਜੀ ਸੰਗਤੇ, ਦੂਰੋਂ ਦੂਰੋਂ ਚੱਲ ਸੰਗਤਾਂ ਆਈਆਂ। ਬੈਠਾ ਰਾਹ ਵਿੱਚ ਜੋੜਿਆਂ ਨੂੰ ਗੰਢਦਾ, ਕੁਦਰਤ ਦਾ ਇਹ ਅਜਬ ਨਜ਼ਾਰਾ। ਆਉਂਦੇ ਜਾਂਦੇ ਰਾਹੀਆਂ ਨੂੰ ਤਾਰੀ ਜਾਵਦਾ ਮੇਰਾ ਸਤਿਗੁਰ, ਆਉਂਦੇ ਜਾਂਦੇ ਰਾਹੀਆਂ ਨੂੰ ਤਾਰੀ ਜਾਵਦਾ ਮੇਰਾ ਸਤਿਗੁਰ, ਮੇਰਾ ਗੁਰੂ ਰਵਿਦਾਸ ਪਿਆਰਾ। ਇੱਕ ਯਾਤਰੂ ਨੂੰ ਰਵਿਦਾਸ ਆਖਦੇ, ਕਹਿੰਦੇ ਪੰਡਤਾ ਜਰਾ ਕੁ ਇੱਥੇ ਬਹਿ ਜਾ। ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਸੰਗਤੇ, ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਪੰਡਤਾ ਓਏ, ਇੱਕ ਦਮੜੀ ਤੂੰ ਪੰਡਤਾ ਲੈ ਜਾ। ਜਦੋਂ ਪੰਡਤਾ ਗੰਗਾ ਦੇ ਉੱਤੇ ਜਾਵੇਂਗਾ, ਵਾਜ ਮਾਰ ਗੰਗਾ ਮਾਈ ਨੂੰ ਬੁਲਾਈਂ। ਕਹਿ ਦੇਈਂ ਭੇਟਾ ਭੇਜੀ ਇੱਕ ਸੱਚੇ ਪਿਆਰ ਨੇ ਪੰਡਤਾ ਓਏ, ਕਹਿ ਦੇਈਂ ਭੇਟਾ ਭੇਜੀ ਇੱਕ ਸੱਚੇ ਪਿਆਰ ਨੇ ਪੰਡਤਾ ਓਏ, ਹੱਥ ਕੱਢੇ ਤਾਂ ਫਿਰ ਉਸ ਨੂੰ ਫੜਾਈਂ। ਓ, ਗੰਗਾ ਤਟ ਉੱਤੇ ਪਹੁੰਚ ਕੇ ਤੂੰ ਪੰਡਤਾ, ਨਾਲ ਪ੍ਰੇਮ ਦੇ ਤੂੰ ਅਲਖ ਜਗਾਈਂ। ਹੱਥ ਕੱਢਿਆ ਨਾ ਜੇਕਰ ਗੰਗਾ ਮਾਈ ਨੇ ਪੰਡਤਾ ਓਏ, ਹੱਥ ਕੱਢਿਆ ਨਾ ਜੇਕਰ ਗੰਗਾ ਮਾਈ ਨੇ, ਭੇਟਾ ਪ੍ਰੇਮ ਵਾਲੀ ਵਾਪਸ ਲਿਆਈਂ। ਓ, ਲੈ ਕੇ ਦਮੜੀ ਪੰਡਤ ਤੁਰਾ ਜਾਵਦਾ, ਹੀਰ ਕਰਦਾ ਓ ਮਨ ਚ ਵਿਚਾਰ। ਮਿੰਨਾ ਮਿੰਨਾ ਹੱਸੇ, ਮਿੰਨਾ ਮਿੰਨਾ ਹੱਸੇ, ਨਾਲੇ ਕੁਝ ਸੋਚਦਾ ਤੇ ਕਹਿੰਦਾ, ਕਿੱਥੇ ਗੰਗਾ ਮਾਈ, ਕਿੱਥੇ ਚਮਿਆਰ।
ਹੋ ਹੋ। ਗੰਗਾ ਮਾਈ ਦਾ ਪੰਡਤ ਨੂੰ ਆਵਾਜ਼ ਮਾਰ ਕੇ ਬੁਲਾਉਣਾ। ਹੱਥ ਕੱਢ ਗੰਗਾ ਮਾਈ ਨੇ, ਹੱਥ ਕੱਢ ਗੰਗਾ ਮਾਈ ਨੇ, ਜਾਂਦੇ ਪੰਡਤ ਨੂੰ ਕੋਲ ਬੁਲਾ ਲਿਆ। ਭੇਟਾ ਜਿਹੜੀ ਰਵਿਦਾਸ ਦੀ, ਦੱਸ ਪੰਡਤਾ ਕਿਉਂ ਚੇਤਾ ਭੁਲਾ ਲਿਆ। ਹੱਥ ਕੱਢ ਗੰਗਾ ਮਾਈ ਨੇ। ਆਵਾਜ਼ ਸੁਣ ਗੰਗਾ ਮਾਈ ਦੀ, ਸੀ ਪੰਡਤ ਬੜਾ ਘਬਰਾਇਆ। ਤੇਰੀ ਅੰਨਦਾਨੀ ਪੰਡਤਾ, ਤੈਨੂੰ ਤਰਸ ਜਰਾ ਨਾ ਆਇਆ। ਲਾਹੁਣ ਆਇਆ ਪਾਪ ਤੀਰਥੀਂ, ਵੇ ਲਾਹੁਣ ਆਇਆ ਪਾਪ ਤੀਰਥੀਂ, ਇੱਕ ਪਾਪ ਹੋਰ ਪੰਡਤਾ ਚੜ੍ਹਾ ਲਿਆ। ਹੱਥ ਕੱਢ ਗੰਗਾ ਮਾਈ ਨੇ। ਪੰਡਤ ਹੈਰਾਨ ਹੋ ਗਿਆ, ਦੇਖ ਚੂੜੇ ਵਾਲਾ ਹੱਥ ਨਿਆਰਾ। ਪੰਡਤ ਹੈਰਾਨ ਹੋ ਗਿਆ, ਦੇਖ ਚੂੜੇ ਵਾਲਾ ਹੱਥ ਪਿਆਰਾ। ਅੱਜ ਤੱਕ ਦੇਖਿਆ ਨਾ ਕੁਦਰਤ ਦਾ ਅਜਬ ਨਜ਼ਾਰਾ। ਦਿਲ ਧੱਕ ਧੱਕ ਕਰਦਾ ਜੀ, ਦਿਲ ਧੱਕ ਧੱਕ ਕਰਦਾ, ਇਸ ਗੱਲ ਨੂੰ ਨਾ ਸੋਚਿਆ ਵਿਚਾਰਿਆ। ਹੱਥ ਕੱਢ ਗੰਗਾ ਮਾਈ ਨੇ ਜੀ, ਹੱਥ ਕੱਢ ਗੰਗਾ ਮਾਈ ਨੇ। ਪ੍ਰੇਮ ਅੱਗੇ ਫਿੱਕੇ ਲੱਗਦੇ, ਪ੍ਰੇਮ ਅੱਗੇ ਫਿੱਕੇ ਲੱਗਦੇ ਧਨ ਦੌਲਤ ਹੀਰੇ ਮੋਤੀ। ਗੁਰੂ ਬਿਨਾ ਗਿਆਨ ਨਾ ਹੋਵੇ ਤੇ ਗਿਆਨ ਬਿਨਾ ਨਾ ਜੋਤੀ। ਰਵਿਦਾਸ ਬਾਲੀ ਜੱਗ ਦਾ, ਲੱਖ ਵਾਰ ਉਹਨੂੰ ਨਮਸਕਾਰਿਆ। ਹੱਥ ਕੱਢ ਗੰਗਾ ਮਾਈ ਨੇ। ਪ੍ਰੇਮ ਦੇਖ ਗੰਗਾ ਮਾਈ ਦਾ, ਪੰਡਤ ਝਟ ਪਟ ਬਣਤ ਬਣਾਈ। ਗੋਡਿਆਂ ਦੇ ਭਾਰ ਝੁਕਿਆ, ਗੰਗਾ ਮਾਈ ਹੱਥ ਦਮੜੀ ਫੜਾਈ। ਭੁੱਲ ਮੇਰੀ ਮਾਫ਼ ਕਰ ਦੇ ਮਾਤਾ, ਭੁੱਲ ਮੇਰੀ ਮਾਫ਼ ਕਰ ਦੇ, ਇਹਦੇ ਉੱਤੇ ਤੇਰਾ ਅਧਿਕਾਰ ਆ। ਹੱਥ ਕੱਢ ਗੰਗਾ ਮਾਈ ਨੇ। ਪ੍ਰੇਮ ਦੀਆਂ ਪਾ ਕੇ ਡੋਰੀਆਂ, ਪ੍ਰੇਮ ਦੀਆਂ ਪਾ ਕੇ ਡੋਰੀਆਂ, ਰੱਬ ਵੱਸ ਭਗਤਾਂ ਨੇ ਕੀਤਾ। ਬਚ ਗਿਆ ਪੰਜਾਂ ਚੋਰਾਂ ਤੋਂ, ਜਿਨ੍ਹਾਂ ਮਨ ਜੀਤਾ ਜਗ ਜੀਤਾ। ਹੀਰ ਕੰਗਣ ਲੈ ਕੇ, ਜੀ ਹੀਰ ਕੰਗਣ ਲੈ ਕੇ, ਪੰਡਤ ਛੇਤੀ ਛੇਤੀ ਘਰ ਨੂੰ ਪਧਾਰਿਆ। ਹੱਥ ਕੱਢ ਗੰਗਾ ਮਾਈ ਨੇ। ਗੰਗਾ ਮਾਈ ਨੇ ਪੰਡਤ ਨੂੰ ਕੰਗਣ ਨਿਸ਼ਾਨੀ ਦੇਣੀ। ਜਦ ਦਮੜੀ ਫੜਾਈ ਗੰਗਾ ਮਾਈ ਨੂੰ, ਜਦ ਦਮੜੀ ਫੜਾਈ ਗੰਗਾ ਮਾਈ ਨੂੰ, ਪੰਡਤ ਖੜ੍ਹ ਗਿਆ ਦੋਨੋਂ ਹੱਥ ਜੋੜ। ਮੇਰੇ ਬਖਸ਼ ਦੇ ਗੁਨਾਹ ਮਾਤਾ ਮੇਰੀਏ, ਤੇ ਕਹਿੰਦਾ, ਤੇਰੇ ਦਰ ਤੇ ਖੜ੍ਹਾ ਹੈ ਤੇਰਾ ਚੋਰ। ਪੈਦਾ ਸਾਗਰ ਹੈ ਡੂੰਘਾ ਤਰ ਜਾਏਂਗਾ, ਉਹਦੇ ਉੱਤੇ ਜਿਸ ਕੀਤਾ ਵਿਸ਼ਵਾਸ। ਭੇਸ ਧਾਰ ਲਿਆ ਰੱਬ ਇਨਸਾਨ ਦਾ ਪੰਡਤਾ ਵੇ, ਭੇਸ ਧਾਰ ਲਿਆ ਰੱਬ ਇਨਸਾਨ ਦਾ ਪੰਡਤਾ ਵੇ, ਜਿਹਨੂੰ ਕਹਿੰਦੇ Shri Guru Ravidas. ਗੰਗਾ ਮਾਈ ਕਹਿੰਦੀ, ਗੱਲ ਸੁਣ ਪੰਡਤਾ, ਤੂੰ ਕੀ ਜਾਣੇ ਉਹਦੇ ਚੋਜ ਨਿਆਰੇ। ਭੇਟਾ ਬਦਲੇ ਕੀ ਦੇਵਾਂ ਤੈਨੂੰ ਪੰਡਤਾ ਪੰਡਤਾ ਵੇ, ਭੇਟਾ ਬਦਲੇ ਕੀ ਦੇਵਾਂ ਤੈਨੂੰ ਪੰਡਤਾ ਪੰਡਤਾ ਵੇ, ਜਿਹੜੀ ਭੇਜੀ ਰਵਿਦਾਸ ਪਿਆਰੇ। ਓ ਮੇਰਾ ਦਿਲ ਵੀ ਆ ਕਹਿੰਦਾ ਕੁਛ ਦੇਣ ਨੂੰ, ਮੇਰੇ ਕੋਲ ਆ ਕੇ ਪੰਡਤਾ ਬਹਿ ਜਾ। ਮੇਰੇ ਵੱਲੋਂ ਜਾ ਕੇ ਦਈਂ ਰਵਿਦਾਸ ਨੂੰ ਪੰਡਤਾ ਓਏ, ਮੇਰੇ ਵੱਲੋਂ ਜਾ ਕੇ ਦੇਵੀਂ ਰਵਿਦਾਸ ਨੂੰ ਪੰਡਤਾ ਓਏ। ਹੀਰ ਕੰਗਣ ਨਿਸ਼ਾਨੀ ਮੇਰੀ ਲੈ ਜਾ।
ਪੰਡਤ ਕੰਗਣ ਲੈ ਕੇ ਘਰ ਆ ਗਿਆ ਤੇ ਪੰਡਤਾਣੀ ਨੇ ਕੰਗਣ ਦੀ ਚਮਕ ਦੇਖ ਕੇ ਬਾਂਹ 'ਚ ਪਾ ਲਿਆ। ਜਦ ਦੇਖਿਆ ਕੰਗਣ ਨੂੰ ਫੜ ਕੇ ਜੀ ਫੜ ਕੇ, ਜਦ ਦੇਖਿਆ ਕੰਗਣ ਨੂੰ ਫੜ ਕੇ, ਪੰਡਤ ਹੈਰਾਨ ਹੋ ਗਿਆ। ਚਮਕਾਂ, ਚਮਕਾਂ, ਸੂਰਜ ਤੋਂ ਵੀ ਮਾਰੇ ਜ਼ਿਆਦਾ ਚਮਕਾਂ ਹੋਏ। ਲੈ ਕੇ ਪੰਡਤ ਕੰਗਣ ਜਦ ਤੁਰਿਆ ਜੀ ਤੁਰਿਆ, ਲੈ ਕੇ ਪੰਡਤ ਕੰਗਣ ਜਦ ਤੁਰਿਆ ਤੇ ਦਿਲ ਬੇਈਮਾਨ ਹੋ ਗਿਆ। ਕਹਿੰਦਾ, ਕਹਿੰਦਾ, ਇੰਨਾ ਸੋਹਣਾ ਕੰਗਣ ਟਿਕਣ ਨਾ ਦੇਂਦਾ ਹੋਏ। ਉਹ ਕਾਹਲੀ ਕਾਹਲੀ ਤੁਰਦਾ ਜਾਂਦਾ ਜੀ ਜਾਂਦਾ, ਉਹ ਕਾਹਲੀ ਕਾਹਲੀ ਤੁਰਦਾ ਜਾਂਦਾ, ਪਿੱਛੇ ਨਾ ਧਿਆਨ ਮਾਰਦਾ। ਸੜ ਕੇ, ਸੜ ਕੇ ਘਰ ਪਹੁੰਚ ਲਾ ਲਿਆ ਕੁੰਡਾ ਅੰਦਰ ਵੜ ਕੇ ਹੋਏ। ਰਹੀ ਹੱਦ ਖੁਸ਼ੀਆਂ ਦੀ ਕੋਈ ਨਾ ਬਈ ਕੋਈ ਨਾ, ਰਹੀ ਹੱਦ ਖੁਸ਼ੀਆਂ ਦੀ ਕੋਈ ਨਾ, ਜਦ ਪੰਡਤਾਣੀ ਦੇਖਿਆ ਆਇਆ, ਆਇਆ, ਬਾਂਹ ਵਿੱਚ ਪੰਡਤਾਣੀ ਨੇ ਝੱਟ ਪਾਇਆ ਹੋ। ਜੈ ਗੁਰਦੇਵ, ਧੰਨ ਗੁਰਦੇਵ।